ਲਓ ਬਾਈ, ਕੀੜੇ ਔਰ ਮੱਕੜੀ ਦੀ ਜੰਗ ਦੇਖੋ। ਅੱਜ ਮੈਂ ਪਹਿਲੀ ਵਾਰ ਦੇਖਿਆ ਜਾਲ 'ਚ ਕੀੜਾ ਫਸਦਾ। ਲਪੇਟਤਾ ਕੀੜੇ ਨੂੰ ਜਾਲ 'ਚ ਮੱਕੜੀ ਨੇ। ਜਾਲਾ ਲਪੇਟਤਾ ਬਾਈ ਕੀੜੇ ਦੇ ਉੱਤੇ, ਬੰਨ੍ਹਤੀਆਂ ਲੱਤਾਂ ਕੀੜੇ ਦੀਆਂ। ਇਹ ਕਿੰਨੀ ਰਫ਼ਤਾਰ ਨਾਲ ਜਾਲਾ ਲਪੇਟਿਆ। ਉਹ ਲੈ ਮਾਰਿਆ ਡੰਗ।
ਜੇ ਤਾਂ ਪੇਜ ਲੈਣੇ ਇਹਨੇ ਤਾਂ ਤਾਂ ਇਹਨੇ ਇੱਕ ਇੱਥੋਂ ਲੈ ਕੇ ਫਾਈਲ ਦੀ ਉਹਦੇ ਵਿੱਚ ਫਿੱਟ ਕਰ ਦੇਵੇ। ਜੇ ਇਹਨੇ ਕਾਪੀ ਲੈਣੀ ਹੋਵੇ ਤਾਂ ਇਹਨੂੰ ਪੇਜ ਘੱਟ ਲੱਗਦੇ ਬਾਈ।
ਖੇਲ ਖਤਮ।
ਇੱਥੇ ਮਿਲ ਤਾਂ ਜਾਣਗੀਆਂ, ਬੁਲਟ ਵੀ ਲਿਆ ਦੇਣਗੀਆਂ, ਬਾਕੀ ਜੇ ਇਹਨੂੰ ਪੇਜ ਘੱਟ ਲੱਗੇ ਇੱਥੇ ਲਿਆਊਗੀ ਮੈਂ ਨਾਲ ਜਾ ਕੇ ਨਾ। ਚੌੜ ਕਰੂਗੀ ਮੈਂ ਜਾ ਕੇ। ਇਹਨੇ ਕੀ ਕਿਹਾ ਜਾ ਕੇ ਪਹਿਲਾਂ ਮੈਨੂੰ ਪਹਿਲਾਂ ਦੱਸ। ਇਹਨੇ ਕੀ ਕਿਹਾ ਸੀ ਪਹਿਲਾਂ ਜਾ ਕੇ ਪਹਿਲਾਂ ਇਹ ਕਾਪੀ।